ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ। ਪੰਜਾਬੀ ਫਿਲਮ ਫੜ ਲੈ ਵਾਹਿਗੁਰੂ ਜੀ ਦਾ ਪੱਲਾ ਦਾ ਪੋਸਟਰ ਹੋਇਆ ਰਿਲੀਜ਼। ਦੱਸਣਯੋਗ ਹੈ ਕਿ ਭਗਵਾਨ ਬਾਬਾ ਸ਼੍ਰੀ ਚੰਦਰ ਜੀ ਦੇ ਇਤਿਹਾਸਕ ਮੰਦਰ ਨਾਨਕ ਚੱਕ ਵਿਖੇ ਮੁੱਖ ਸੇਵਾਦਾਰ ਮਹੰਤ ਹਰੀ ਕੁੰਭ ਦਾਸ ਜੀ ਵੱਲੋਂ ਇਹ ਪੋਸਟਰ ਰਿਲੀਜ਼ ਕੀਤਾ ਗਿਆ। ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਧਾਰਮਿਕ ਤੇ ਨਸ਼ੇ ਦੀ ਰੋਕਥਾਮ ਲਈ ਬਣਾਈ ਗਈ ਪੰਜਾਬੀ ਫਿਲਮ ਹੈ, ਜੋ ਕਿ ਇਤਿਹਾਸ ਰਚਣ ਜਾ ਰਹੀ ਹੈ। ਆਓ ਵੇਖਦੇ ਹਾਂ ਕੀ ਹੈ ਪੂਰੀ ਖਬਰ ਰੋਜ਼ਾਨਾ ਸੱਚ ਟਾਈਮ ਨਿਊਜ਼ ਚੈਨਲ ਤੇ।
ਇਹ ਭਗਵਾਨ ਦੇ ਮੰਦਰ ਤੇ ਸੰਗਤਾਂ ਨੇ ਬਹੁਤ ਪਿਆਰ ਦਿੱਤਾ ਤੇ ਦਰਸ਼ਕ ਕੀ ਕਹਿਣਾ ਚਾਹੁੰਦੇ ਜੀ, ਜਿਹੜਾ ਪਿਆਰ ਦਿੱਤਾ ਤੁਹਾਡੀ ਫਿਲਮ ਨੂੰ?
ਵੇਖੋ ਜੀ, ਅਸੀਂ ਬੜੇ ਧੰਨਵਾਦੀ ਹਾਂ। ਅੱਜ ਅਸੀਂ ਇਹ ਪਵਿੱਤਰ ਨਗਰੀ ਨਾਨਕ ਚੱਕ ਵਿਖੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਮਹਾ ਤਪਸਵੀ ਗੁਰੂ ਨਾਨਕ ਪਾਤਸ਼ਾਹ ਦੇ ਬੇਟੇ, ਉਹਨਾਂ ਦੇ ਚਰਨਾਂ ਵਿੱਚ ਆ ਕੇ ਅਸੀਂ ਇੱਥੇ ਆਸ਼ੀਰਵਾਦ ਲਿਆ ਵਾ। ਇੱਥੇ ਸਾਨੂੰ ਬਾਬਾ ਜੀ ਨੇ, ਸੰਗਤ ਨੇ ਬਹੁਤ ਪਿਆਰ ਦਿੱਤਾ ਵਾ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੀ ਇਹ ਫਿਲਮ ਬਾਬਾ ਜੀ ਨੇ ਸੁਪਰ ਹਿੱਟ ਕਰਨੀ ਆ ਤੇ ਫਿਲਮ ਸਿਨੇਮਾ ਘਰਾਂ ਵਿੱਚ ਵਧੀਆ ਚੱਲੇਗੀ। 26/9 ਨੂੰ ਫਿਲਮ ਲੱਗ ਰਹੀ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ 26/9 ਨੂੰ ਆਪਣੇ ਪਰਿਵਾਰਾਂ ਸਮੇਤ ਸਿਨੇਮਾ ਘਰਾਂ ਵਿੱਚ ਪਹੁੰਚੋ ਤੇ ਇਸ ਫਿਲਮ ਨੂੰ ਦੇਖੋ, ਜਿਹਦੇ ਤੋਂ ਸਾਨੂੰ ਸਿੱਖਿਆ ਮਿਲਦੀ ਆ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਅਸੀਂ ਗੁਰਬਾਣੀ ਨਾਲ ਜੋੜੀਏ।
ਬਹੁਤ ਵਧੀਆ ਭਾਈ ਹੁਣਾਂ ਨੇ ਗੱਲ ਆਖੀ ਆ ਕਿ ਪੰਜਾਬ ਦੀ ਇੱਕ ਨੌਜਵਾਨ ਪੀੜ੍ਹੀ ਆ ਜਿਹੜੀ ਨਸ਼ਿਆਂ ਦੇ ਵਿੱਚ ਬਰਬਾਦ ਹੋ ਚੁੱਕੀ ਆ, ਉਹਦੇ ਕਰਕੇ ਜਿਹੜੀ ਫਿਲਮ ਕੱਢੀ ਆ ਨੌਜਵਾਨੀ ਨੂੰ ਬਚਾਉਣ ਮਾਰੇ। ਤੁਸੀਂ ਭਾਜੀ ਕੀ
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਇਹ ਜਿਹੜੀ ਫਿਲਮ ਆ ਨਾ, ਬਹੁਤ ਵਧੀਆ ਪਰਿਵਾਰਕ ਫਿਲਮ, ਫੜ ਲਾ ਵਾਹਿਗੁਰੂ ਜੀ ਦਾ ਪੱਲਾ। ਆਉਣ ਵਾਲੀ ਜਨਰੇਸ਼ਨ ਨੂੰ ਸੇਧ ਦੇਣ ਵਾਲੀ ਫਿਲਮ, ਪਰਿਵਾਰ 'ਚ ਬਹਿ ਕੇ ਵੇਖਣ ਵਾਲੀ ਫਿਲਮ। 40 ਸਾਲ ਬਾਅਦ ਇੱਦਾਂ ਦੀ ਫਿਲਮ ਆਈ ਆ। ਡੀਐਸ ਖੁੰਡੀ ਜਿਨ੍ਹਾਂ ਨੇ ਰੋਲ ਕੀਤਾ, ਡਾਇਰੈਕਟਰ ਵੀ ਉਹ ਆਪ ਨੇ ਤੇ ਫਿਲਮ ਵੀ ਉਹਨਾਂ ਆਪ ਕੀਤੀ ਹੈ। ਤੇ ਗੀਤ ਹੀ ਬੜੇ ਵਧੀਆ ਤੇ ਸਾਰੇ ਹੁੰਮ ਹੁਮਾ ਕੇ ਫਿਲਮ ਵੇਖੋ ਤੇ ਫਾਇਦਾ ਉਠਾਓ, ਪਰਿਵਾਰ ਨੂੰ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਬੱਚਿਆਂ ਨੂੰ ਸਿੱਖਿਆ ਦੇਣ ਵਾਲੀ ਫਿਲਮ ਹੈ?
ਇਹ ਜਿਹੜੀ ਫਿਲਮ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਕਲਾਕਾਰਾਂ ਨੇ ਕੰਮ ਕੀਤਾ। ਹਾਂਜੀ। ਸਾਰੇ ਪੰਜਾਬ ਦੇ ਆਰਟਿਸਟ ਨੇ ਕੰਮ ਕੀਤਾ। ਹਾਂਜੀ। ਚੰਗੇ ਕਲਾਕਾਰਾਂ ਨੇ ਕੰਮ ਕੀਤਾ, ਪਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਵਾਲਿਆਂ ਦਾ ਰੋਲ ਹੈ, ਉਹ ਅਹਿਮ ਹੈ। ਠੀਕ। ਕਿਉਂਕਿ ਪਹਿਲੀ ਵਾਰ ਜਿਹੜੀ ਇਹ ਫਿਲਮ ਹੈ, ਫੜ ਲੈ ਵਾਹਿਗੁਰੂ ਜੀ ਦਾ ਪੱਲਾ, ਇਹ ਕੁਝ ਸਾਡੇ ਮਾਨੇਪੁਰ ਪਿੰਡ ਦੇ ਵਿੱਚ ਬਲਾਕ ਕਲਾਂ ਦੇ ਵਿੱਚ ਪੈਂਦਾ, ਜ਼ਿਲ੍ਹੇ ਗੁਰਦਾਸਪੁਰ 'ਚ, ਉੱਥੇ ਸ਼ੂਟ ਹੋਈ ਹੈ, ਕੋਈ ਅੰਮ੍ਰਿਤਸਰ ਸ਼ੂਟ ਹੋਈ ਹੈ। ਠੀਕ। ਔਰ ਇਸ ਫਿਲਮ ਦੀ ਖਾਸੀਅਤ ਇਹ ਹੈ ਵੀ ਇੱਥੋਂ ਆਉਣ ਵਾਲੀ ਸਾਡਾ ਜਿਹੜਾ ਏਰੀਆ ਬਾਰਡਰ ਏਰੀਆ ਹੈ, ਇੱਥੇ ਬੱਚਿਆਂ ਨੂੰ ਕੋਈ ਏਡੀ ਵਧੀਆ ਸੇਧ ਨਹੀਂ ਮਿਲਦੀ। ਪਰ ਇਸ ਫਿਲਮ ਤੋਂ ਸ਼ੂਟਿੰਗ ਹੋਣਾ ਵੇਂਹਦੇ ਰਹੇ ਨੇ, ਬੜੇ ਲੋਕ ਆਉਂਦੇ ਰਹੇ। ਇਸ ਫਿਲਮ ਨੂੰ ਵੱਡਾ ਪਿਆਰ ਮਿਲੇਗਾ, ਮੈਨੂੰ ਬਾਕੀ ਇਹ ਹੈ ਵੀ ਨਸ਼ੇ ਜਿਹੜੇ ਨੇ ਉਹ ਤੁਹਾਨੂੰ ਪਤਾ ਬਹੁਤ ਜ਼ਿਆਦਾ ਪਿੰਡਾਂ 'ਚ ਹੋ ਗਏ, ਪਰ ਇਹਦੇ ਵਿੱਚ ਬੜਾ ਵੱਡਾ ਇਹਦਾ ਯੋਗਦਾਨ ਜਿਹੜਾ ਫਿਲਮ ਦਾ ਯੋਗਦਾਨ ਪੂਰਾ ਹੋਇਆ।
ਭਾਜੀ ਉਹਨਾਂ ਨੇ ਦੱਸਿਆ ਵੀ ਪੂਰਾ ਯੋਗਦਾਨ ਹੋਊਗਾ ਵੀ ਸਾਡੇ ਮਾਝੇ ਏਰੀਆ 'ਚ, ਗੁਰਦਾਸਪੁਰ ਜ਼ਿਲ੍ਹੇ 'ਚ ਬਣੀ ਆ ਫਿਲਮ ਤੇ ਬਹੁਤ ਦੁਨੀਆ ਸ਼ੂਟਿੰਗ ਵੇਖਣ ਆਉਂਦੀ ਰਹੀ ਆ ਤੇ ਬਹੁਤਾ ਪਿਆਰ ਤੁਸੀਂ ਦੇਣਾ ਸਿਨੇਮਾ ਘਰਾਂ 'ਚ ਜਾ ਕੇ। ਤੇ ਜਦੋਂ ਫਿਲਮ ਆ ਰਹੇਗੀ, ਉਹਦਾ ਰਿਜ਼ਲਟ ਕੀ ਆ, ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ। ਉਸ ਤੋਂ ਬਾਅਦ ਛੋਟੇ ਚੈਨਲਾਂ ਤੇ ਵੀ ਚੱਲੂਗੀ ਤੇ ਟੀਵੀ ਤੇ ਵੀ ਚੱਲੂਗੀ ਤੇ YouTube ਤੇ ਵੀ ਚੱਲੂਗੀ।
ਇਹ ਵੀ
ਪਿਟਾਰਾ ਚੈਨਲ ਤੇ 9:15, 12:15, 3:15, 6:15 ਤੇ 9:15 ਵਜੇ ਸਾਡਾ ਪ੍ਰੋਪਰ ਪ੍ਰੋਮੋ ਚੱਲਦਾ ਪਿਆ ਵਾ ਔਰ ਵਰਲਡ ਵਾਈਡ ਅਸੀਂ ਜਿਹੜਾ ਵਾ ਉਹ ਪ੍ਰੋਮੋ ਚਲਾ ਰਹੇ ਹਾਂ ਤੇ ਪਿਟਾਰਾ ਚੈਨਲ ਤੋਂ ਐਡ ਹੋ ਰਹੀ ਆ। ਤੇ ਇੱਕ ਵਾਰ ਤੁਸੀਂ ਸਾਡਾ ਪ੍ਰੋਮੋ ਵੇਖੋ ਪਿਟਾਰਾ ਚੈਨਲ ਲਗਾ ਕੇ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਫਿਲਮ ਕਿੰਨੀ ਵਧੀਆ ਬਣੀ ਔਰ ਕਿੰਨੀ ਮਨੋਰੰਜਨ ਆ ਔਰ ਕਿੰਨੀ ਪਰਿਵਾਰਕ ਦੇ ਵੇਖਣ ਵਾਲੀ ਫਿਲਮ ਆ। ਧੰਨਵਾਦ ਸਾਡੇ ਦਵਿੰਦਰ ਸਿੰਘ ਖਾਲਸਾ ਜੀ ਦਾ, ਸਾਡੇ ਵੱਡੇ ਭਰਾ, ਜਿਹੜੇ ਸਾਡੀ ਪ੍ਰਮੋਸ਼ਨ ਦੀ ਕਮਾਂਡ ਸਾਂਭੀ ਹੈ ਜਿਨ੍ਹਾਂ ਨੇ ਮੀਡੀਆ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਜਦੋਂ ਸ਼ੂਟਿੰਗ ਟਾਈਮ ਹੀ ਸਾਡਾ ਬੜਾ ਰਿਗਾਰਡ ਕੀਤਾ, ਸ਼ੂਟਿੰਗ ਟਾਈਮ ਹੀ ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਸਾਡੀ ਪ੍ਰਮੋਸ਼ਨ ਕੀਤੀ ਤੇ ਹੁਣ ਵੀ ਸਾਡਾ ਸਾਥ ਦੇ ਰਹੇ ਨੇ। ਤੇ ਅਸੀਂ ਜਿੰਨੀਆਂ ਵੀ ਫਿਲਮਾਂ ਕਰਾਂਗੇ, ਇਹ ਭਾਜੀ ਸਾਡੇ ਨਾਲ ਰਹਿਣਗੇ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।